ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ, ਕੱਲ੍ਹ 8:30 ਵਜੇ ਪੰਜਾਬ ਦੇ ਮਸ਼ਹੂਰ ਨਾਮੀ ਗ੍ਰਾਮੀ ਗਾਇਕ Rajvir Jwanda ਦਾ ਐਕਸੀਡੈਂਟ ਹੋ ਗਿਆ ਸੀ। ਜੇਰੇ ਇਲਾਜ ਲਈ ਮੋਹਾਲੀ ਦੇ ਫੋਰਟਿਸ ਹਸਪੀਟਲ ਦੇ ਵਿੱਚ ਐਡਮਿਟ ਨੇ। ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦੀ ਰੀੜ੍ਹ ਦੀ ਹੱਡੀ ਜਿਹੜੀ ਹੈ ਦੋ ਥਾਂ ਤੋਂ ਟੁੱਟ ਚੁੱਕੀ ਹੈ। ਦਿਮਾਗ ਦਾ ਸੰਪਰਕ ਜਿਹੜਾ ਹੈ ਉਹ ਸਰੀਰ ਦੇ ਨਾਲ ਟੁੱਟ ਚੁੱਕਿਆ ਹੈ। ਇਸ ਤਰ੍ਹਾਂ ਦੀਆਂ ਖਬਰਾਂ ਸੋਸ਼ਲ ਮੀਡੀਆ ਤੇ ਆ ਰਹੀਆਂ ਨੇ, ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ, ਲੇਕਿਨ Rajvir Jwanda ਦੀ ਫੈਮਿਲੀ ਯਾਨੀ ਕਿ ਸਮੁੱਚੇ ਪਰਿਵਾਰ ਵੱਲੋਂ, ਉਹਨਾਂ ਦੇ ਸਾਕ ਸੰਬੰਧੀਆਂ ਵੱਲੋਂ ਇੱਕ ਸੁਨੇਹਾ ਦਿੱਤਾ ਜਾ ਰਿਹਾ ਹੈ ਕਿ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਰੂਮਰਸ ਫੈਲਾਇਆ ਜਾ ਰਿਹਾ ਹੈ Rajvir Jwanda ਨੂੰ ਲੈ ਕੇ। Rajvir Jwanda ਨੂੰ ਲੈ ਕੇ ਦੁਨੀਆ ਭਰ ਦੇ ਪੰਜਾਬੀਆਂ ਵੱਲੋਂ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ। ਪੰਜਾਬ ਦੇ ਲੋਕ ਗੁਰਦੁਆਰਿਆਂ 'ਚ ਬੈਠ ਕੇ Rajvir Jwanda ਦੇ ਲਈ ਅਰਦਾਸ ਕਰ ਰਹੇ ਨੇ ਤੇ ਦੂਸਰੇ ਪਾਸੇ ਇੱਕ ਵੱਡਾ ਸੁਨੇਹਾ ਆਇਆ ਹੈ Rajvir Jwanda ਦੀ ਫੈਮਿਲੀ ਵੱਲੋਂ। ਪਹਿਲਾਂ ਆਪਾਂ ਗੱਲ ਸੁਣਦੇ ਹਾਂ ਬਾਵਾ ਸਾਹਿਬ ਦੀ।
ਬੇਨਤੀ ਕਰੋ ਕਿ ਰਾਜਵੀਰ ਚੜ੍ਹਦੀ ਕਲਾ 'ਚ ਰਵੇ। ਬਹੁਤ ਬਹੁਤ ਧੰਨਵਾਦ, ਤੁਹਾਡੀਆਂ ਦੁਆਵਾਂ, ਤੁਹਾਡੀਆਂ ਅਰਦਾਸਾਂ ਨੇ ਇੱਕ ਮਾਂ ਦਾ ਪੁੱਤਰ, ਇੱਕ ਸਾਡਾ ਸੋਹਣਾ ਵੀਰ ਜਿਹੜਾ ਹੈ, ਉਹਨੂੰ ਤੰਦਰੁਸਤ ਕਰਨਾ। ਸੋ ਪਲੀਜ਼ ਕੋਈ ਵੀ ਆਪਣੇ ਵਿਊਜ਼ ਲਈ ਪੇਜਾਂ ਤੇ RIP ਜਾਂ ਕੁਛ ਵੀ ਲਿਖ ਕੇ ਨਾ ਪਾਓ, ਉਹਨੇ ਰਿਕਵਰ ਕਰ ਜਾਣਾ। ਸਾਡੀਆਂ ਸਾਰਿਆਂ ਦੀਆਂ ਦੁਆਵਾਂ। Thank you. ਸਤਿ ਸ਼੍ਰੀ ਅਕਾਲ ਜੀ, ਰਣਜੀਤ ਬਾਵਾ ਵੱਲੋਂ। ਅਸੀਂ ਇਸ ਟਾਈਮ ਹਸਪੀਟਲ ਹੈਗੇ ਹਾਂ ਔਰ ਰਾਜਵੀਰ ਵੀਰ ਰਿਕਵਰ ਕਰ ਰਹੇ ਆ। ਪਲੀਜ਼ ਕੋਈ ਵੀ ਇੱਦਾਂ ਦੀ ਪੋਸਟ ਨਾ ਤੁਸੀਂ RIP ਵਾਲੀ ਪਾਓ ਜਾਂ ਆਪਣੇ ਕੋਲੋਂ ਲਿਖ ਕੇ ਕੁਛ ਨਾ ਪਾਓ। ਪਲੀਜ਼ ਬੇਨਤੀ ਆ ਸਾਡੇ ਵੱਲੋਂ, ਪਰਿਵਾਰ ਵੱਲੋਂ, ਤੁਸੀਂ ਸਿਰਫ ਅਰਦਾਸਾਂ ਕਰੋ, ਬੇਨਤੀਆਂ ਕਰੋ ਕਿ ਪਰਮਾਤਮਾ ਉਹਨੂੰ ਤੰਦਰੁਸਤ ਕਰੇ ਔਰ ਉਹ ਰਿਕਵਰ ਹੋ ਕੇ, ਤੰਦਰੁਸਤ ਹੋ ਕੇ ਆਪਣੇ ਪਰਿਵਾਰ 'ਚ ਸਾਡੇ ਸਾਰਿਆਂ 'ਚ ਪਹੁੰਚੇ। ਸੋ ਪਲੀਜ਼ ਮੇਰੀ ਬੇਨਤੀ ਆ ਕਿ ਕੋਈ ਵੀ ਰੂਮਰ ਜਿਹੜਾ ਹੈ ਸੋਸ਼ਲ ਮੀਡੀਆ ਤੇ ਨਾ ਫੈਲਾਓ ਤੇ ਤੁਸੀਂ ਸਾਰੇ ਅਰਦਾਸ ਕਰੋ, ਬੇਨਤੀ ਕਰੋ ਕਿ ਰਾਜਵੀਰ ਚੜ੍ਹਦੀ ਕਲਾ 'ਚ ਰਹੇ। ਬਹੁਤ ਬਹੁਤ ਧੰਨਵਾਦ, ਤੁਹਾਡੀਆਂ ਦੁਆਵਾਂ, ਤੁਹਾਡੀਆਂ ਅਰਦਾਸਾਂ ਨੇ ਇੱਕ ਮਾਂ ਦਾ ਪੁੱਤਰ, ਇੱਕ ਸਾਡਾ ਸੋਹਣਾ ਵੀਰ ਜਿਹੜਾ ਹੈ ਉਹਨੂੰ ਤੰਦਰੁਸਤ ਕਰਨਾ। ਸੋ ਪਲੀਜ਼ ਕੋਈ ਵੀ ਆਪਣੇ ਵਿਊਜ਼ ਲਈ ਪੇਜਾਂ ਤੇ RIP ਜਾਂ ਕੁਛ ਵੀ ਲਿਖ ਕੇ ਨਾ ਪਾਓ, ਉਹਨੇ ਰਿਕਵਰ ਕਰ ਜਾਣਾ। ਸਾਡੀਆਂ ਸਾਰਿਆਂ ਦੀਆਂ ਦੁਆਵਾਂ। Thank you.
ਇਹ ਨੇ ਜੀ ਰਣਜੀਤ ਸਿੰਘ ਬਾਵਾ, ਜਿਨ੍ਹਾਂ ਵੱਲੋਂ ਸਪੈਸ਼ਲ ਰਿਕੁਐਸਟ ਕੀਤੀ ਗਈ ਹੈ ਪੂਰੇ ਪੰਜਾਬੀਆਂ ਨੂੰ, ਦੁਨੀਆ ਭਰ ਦੇ ਪੰਜਾਬੀਆਂ ਨੂੰ, ਜਿਹੜੇ ਜਿਹੜੇ Rajvir Jwanda ਨੂੰ ਪਿਆਰ ਕਰਦੇ ਨੇ।
ਉਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਫੈਮਿਲੀ ਇਹ ਰਣਜੀਤ ਬਾਵਾ ਹੋਰਾਂ ਨੇ ਇਹ ਜਿਹੜੀ ਸੋਸ਼ਲ ਮੀਡੀਆ ਉੱਤੇ ਵੀਡੀਓ ਪਾਈ ਹੈ, ਇਹ ਮੋਹਾਲੀ ਦੇ ਫੋਰਟਿਸ ਹਸਪੀਟਲ ਦੀ ਹੈ। ਉਹਨਾਂ ਨੇ ਕਿਹਾ ਕਿ ਅੱਗੇ ਨਾਲੋਂ ਹਾਲਾਤ ਉਹਨਾਂ ਦੇ ਬਿਹਤਰ ਨੇ, ਉਹਨਾਂ ਨੂੰ ਹੋਸ਼ ਆ ਰਿਹਾ ਨੇ, ਉਹਨੂੰ ਹੋਸ਼ ਆ ਰਿਹਾ ਹੈ, ਉਹ ਚੜ੍ਹਦੀ ਕਲਾ ਦੇ ਵਿੱਚ ਨੇ। ਇਸ ਕਰਕੇ ਕਿਸੇ ਵੀ ਤਰ੍ਹਾਂ ਦਾ ਫੇਕ ਰੂਮਰਸ ਨਾ ਫੈਲਾਇਆ ਜਾਵੇ Rajvir Jawanda ਨੂੰ ਲੈ ਕੇ, ਕਿਉਂਕਿ ਉਹਦੇ ਮਾਤਾ-ਪਿਤਾ, ਉਹਨਾਂ ਦੇ ਬੱਚਿਆਂ ਅਤੇ ਉਹਨਾਂ ਦੀ ਪਤਨੀ ਵੱਲੋਂ ਇਹ ਪੂਰੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਕੀਤੀ ਗਈ ਹੈ। ਕੁਝ ਲੋਕਾਂ ਵੱਲੋਂ RIP ਲਿਖ ਕੇ ਸੋਸ਼ਲ ਮੀਡੀਆ ਉੱਤੇ ਪੋਸਟਾਂ ਪਾਈਆਂ ਜਾ ਰਹੀਆਂ ਨੇ, ਲੇਕਿਨ ਰਣਜੀਤ ਬਾਵਾ ਖੁਦ ਮਿਲੇ Rajvir Jawanda ਨੂੰ, ਉਹ ਆਈਸੋਲੇਟਡ ਨੇ। ਉਹਨਾਂ ਨੇ ਕਿਹਾ ਕਿ ਉਹ ਚੜ੍ਹਦੀ ਕਲਾ ਦੇ ਵਿੱਚ ਨੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਰ ਵੀ ਹੋਣ, ਆਪਣੇ ਪਰਿਵਾਰ ਨੂੰ ਆ ਕੇ ਮਿਲਣ, ਫਿਰ ਦੁਬਾਰਾ ਅਖਾੜੇ ਲਾਉਣ। ਤੇ ਦੁਨੀਆ ਭਰ ਦੇ ਪੰਜਾਬੀਆਂ ਨੂੰ ਬੇਨਤੀ ਹੈ ਕਿ ਉਹਦੇ ਵਾਸਤੇ ਵੱਧ ਤੋਂ ਵੱਧ ਅਰਦਾਸਾਂ ਕੀਤੀਆਂ ਜਾਣ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਜਾਣਕਾਰੀ ਹੈ, ਇਹ ਰਣਜੀਤ ਬਾਵਾ ਹੋਣਾਂ ਨੇ ਦਿੱਤੀ ਹੈ। ਰਣਜੀਤ ਬਾਵਾ ਹੋਣਾਂ ਨੇ ਕਿਹਾ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਰੂਮਰਸ ਵਿਊ ਲੈਣ ਲਈ, TRP ਲੈਣ ਲਈ ਨਾ ਫੈਲਾਇਆ ਜਾਵੇ। ਸਾਨੂੰ ਪੰਜਾਬ ਦੇ ਇਸ ਨਾਮੀ ਗ੍ਰਾਮੀ, ਪੰਜਾਬ ਦੇ ਇਸ ਮਸ਼ਹੂਰ ਗਾਇਕ, ਜਿਸ ਨੇ ਸੱਭਿਆਚਾਰ ਨੂੰ ਪ੍ਰਮੋਟ ਕੀਤਾ, ਜਿਨੇ ਪੰਜਾਬ ਦੀਆਂ ਮਾਵਾਂ ਅਤੇ ਧੀਆਂ ਅਤੇ ਭੈਣਾਂ ਨੂੰ ਪ੍ਰਮੋਟ ਕੀਤਾ, ਜਿਨ੍ਹਾਂ ਨੇ ਮੰਨ ਲਓ ਇੱਕ ਸਾਫ਼ ਸੁਥਰੀ ਗਾਇਕੀ ਗਾ ਕੇ ਇੱਕ ਨੇਮ ਅਤੇ ਫੇਮ ਖੱਟਿਆ, ਉਸ ਦੇ ਨੂੰ ਲੈ ਕੇ ਕਿਸੇ ਵੀ ਤਰ੍ਹਾਂ ਦਾ ਰੂਮਰਸ ਫੈਲਾਉਣ ਤੋਂ ਪਰਹੇਜ਼ ਕੀਤਾ ਜਾਵੇ। ਇਹ ਸਪੈਸ਼ਲ ਬੇਨਤੀ ਰਣਜੀਤ ਸਿੰਘ ਬਾਵਾ ਨੇ Rajvir Jawanda ਦੀ ਫੈਮਿਲੀ ਵੱਲੋਂ ਕੀਤੀ ਹੈ। ਧੰਨਵਾਦ।